ਛੱਤੀਸਗੜ੍ਹ ਸ਼ਰਾਬ ਘੁਟਾਲਾ ਸੀ ਤੇ ਬਕਾਇਦਾ ਤੌਰ ਤੇ ਸੁਪਰੀਮ ਕੋਰਟ ਨੇ ਸ਼ਰਾਬ ਘੁਟਾਲੇ ਮਾਮਲੇ 'ਚ ਈਡੀ ਨੂੰ ਕਟਹਿਰੇ 'ਚ ਖੜਾ ਕਰਕੇ ਪੁੱਛਿਆ ਕਿ ਵੀ ਤੁਸੀਂ ਇੰਨੇ ਮਾਮਲੇ ਲਿਆਉਂਦੇ ਹੋ, ਤੁਹਾਡੇ ਕੋਲ ਕੋਈ ਠੋਸ ਸਬੂਤ ਹੁੰਦਾ ਕਿ ਇਕੱਲੇ ਬਿਆਨਬਾਜ਼ੀ ਹੁੰਦੀ ਹੈ? ਉਹ ਕਹਿੰਦੇ ਤੁਸੀਂ ਸਿਰਫ ਦੋਸ਼ ਮੜ੍ਹਦੇ ਹੋ, ਆਰੋਪ ਲਾਉਂਦੇ ਹੋ ਤੇ ਆਰੋਪ ਨੂੰ ਇਹ ਕੇਸ ਬਣਾ ਕੇ ਲਿਆਉਂਦੇ ਹੋ। ਬਕਾਇਦਾ ਤੌਰ ਤੇ ਮਾਣਯੋਗ ਸੁਪਰੀਮ ਕੋਰਟ ਨੇ ਈਡੀ ਨੂੰ ਅਦਾਲਤ ਦੇ ਵਿੱਚ ਖੜਾ ਕੇ ਕਿਹਾ ਕਿ ਤੁਹਾਡੀਆਂ ਸ਼ਿਕਾਇਤਾਂ ਦੇ ਵਿੱਚ ਇੱਕ ਆਹ ਢੰਗ ਦੇਖਣ ਨੂੰ ਬਹੁਤ ਮਿਲ ਰਿਹਾ, ਇੱਕੋ ਤਰ੍ਹਾਂ ਦਾ ਤਰੀਕਾ ਕਿ ਤੁਸੀਂ ਬੰਦੇ ਤੇ ਆਰੋਪ ਲਾਏ, ਕੇਸ ਤਿਆਰ ਕੀਤਾ ਤੇ ਆ ਕੇ ਪੇਸ਼ ਕਰ ਲਿਆ। ਕਹਿੰਦੇ ਇਹ ਤੋਂ ਬਿਨਾਂ ਸਬੂਤ ਕਿੱਥੇ ਹੁੰਦੇ? ਸਬੂਤਾਂ ਦੀ ਬਹੁਤ ਕਮੀ ਹੈ। ਜਨਾਬ, ਈਡੀ ਦੇ ਦਫ਼ਤਰ 'ਚ ਨਾ ਅੱਗ ਲੱਗ ਗਈ ਫਾਈਲਾਂ ਨੂੰ, ਕਾਫੀ ਕੁਝ ਸੜ ਕੇ ਸੁਆਹ ਹੋ ਗਿਆ। ਹਾਂਜੀ, ਇਨਫੋਰਸਮੈਂਟ ਡਾਇਰੈਕਟੋਰੇਟ ਈਡੀ ਦੇ ਮੁੰਬਈ ਵਾਲੇ ਦਫ਼ਤਰ ਦੇ ਵਿੱਚ ਪਿਛਲੇ ਹਫ਼ਤੇ ਅੱਗ ਲੱਗ ਗਈ ਤੇ ਕਹਿੰਦੇ ਜੀ ਬੁਰੀ ਤਰ੍ਹਾਂ ਫਾਈਲਾਂ ਸੜ ਕੇ ਸੁਆਹ ਹੋ ਗਈਆਂ।